ਬਹੁਤ ਹੀ ਦੁਖਦਾਇਕ ਗੱਲ ਹੈ ਜੀ। ਸਾਡੇ ਜਿੱਥੇ ਉਹ ਤਾਂ ਪੰਜਾਬੀ ਸੀਗੇ, ਪੰਜਾਬ ਦਾ ਮਾਣ ਸੀਗੇ, ਪੂਰੇ ਦੇਸ਼ ਦੁਨੀਆ ਦੇ ਵਿੱਚ ਨਾਮ ਸੀਗਾ ਤੇ ਡੈਫੀਨੇਟਲੀ ਇੱਕ ਜਿਹੜੀ ਬਾਲੀਵੁੱਡ ਨੂੰ ਬਹੁਤ ਵੱਡਾ ਝਟਕਾ ਹੈ। ਅਸੀਂ ਪਰਮਾਤਮਾ ਅੱਗੇ ਉਹਨਾਂ ਦੀ ਰੂਹ ਦੇ ਸਕੂਨ ਦੀ ਅਰਦਾਸ ਕਰਾਂਗੇ ਤੇ ਹਰ ਇੱਕ ਦਾ ਸਮਾਂ ਹੈ ਜੀ, ਜਦੋਂ ਉਸ ਪਰਮਾਤਮਾ ਦਾ ਫਰਮਾਨ ਆ ਜਾਵੇ ਉਦੋਂ ਜਾਣਾ ਹੀ ਪੈਂਦਾ ਤੇ ਉਹਨਾਂ ਨੂੰ ਰਹਿੰਦੀ ਦੁਨੀਆ ਤੱਕ ਜਿਹੜਾ ਜ਼ਮਾਨੇ ਵਿੱਚ ਯਾਦ ਰੱਖਿਆ ਜਾਊਗਾ। ਖਾਸ ਕਰਕੇ ਪੰਜਾਬੀ ਉਹਨਾਂ ਦੇ ਜਿੰਨੇ ਵੀ ਪੰਜਾਬ ਦੇ ਰਹਿਣ ਵਾਲੇ ਲੋਕ ਨੇ, ਉਹ ਤਾਂ ਬਹੁਤ ਜ਼ਿਆਦਾ ਉਹਨਾਂ ਦੇ ਪ੍ਰਸ਼ੰਸਕ ਨੇ।
ਮੈਮ, ਕਲਾਕਾਰ ਤਾਂ ਬਹੁਤ ਹੁੰਦੇ, ਪਰ ਅਜਿਹੀ ਛਾਪ ਬਹੁਤ ਘੱਟ ਲੋਕ ਛੱਡ ਕੇ ਜਾਂਦੇ।
ਇਹ 'ਚ ਕੋਈ ਸ਼ੱਕ ਨਹੀਂ ਹੈਗਾ, ਉਹ ਬੜੇ ਦਮਦਾਰ ਐਕਟਰ ਸੀਗੇ, ਬੜੇ ਉਹਨਾਂ ਨੇ ਲੋਕਾਂ ਨੂੰ ਐਂਟਰਟੇਨ ਕੀਤਾ ਬੜੇ ਅੱਛੇ ਤਰੀਕੇ ਦੇ ਨਾਲ ਤੇ ਪੰਜਾਬ ਦਾ ਮਾਣ ਵੀ ਬਹੁਤ ਅੱਗੇ ਵਧਾਇਆ। ਇਸੇ ਲਈ ਚਾਹੇ ਚਲੇ ਗਏ ਆ, ਪਰ ਫਿਰ ਵੀ ਬੰਦੇ ਦੀ ਜਿਹੜੀ ਹੁਨਰ ਹੁੰਦਾ ਉਹ ਜ਼ਮਾਨੇ ਤੱਕ ਯਾਦ ਰੱਖਿਆ ਜਾਂਦਾ। ਅਸੀਂ ਪਰਮਾਤਮਾ ਅੱਗੇ ਉਹਨਾਂ ਦੀ ਪਰਿਵਾਰ ਨੂੰ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਸਾਰਾ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ ਕਿ ਠੀਕ ਰਹਿਣ। ਬਹੁਤ ਹੀ ਦੁਖਦਾਇਕ ਗੱਲ ਹੈ ਜੀ। ਸਾਡੇ ਜਿੱਥੇ ਉਹ ਤਾਂ ਪੰਜਾਬੀ ਸੀਗੇ, ਪੰਜਾਬ ਦਾ ਮਾਣ ਸੀਗੇ, ਪੂਰੇ ਦੇਸ਼ ਦੁਨੀਆ ਦੇ ਵਿੱਚ ਨਾਮ ਸੀਗਾ ਤੇ ਡੈਫੀਨੇਟਲੀ ਇੱਕ ਜਿਹੜੀ ਬਾਲੀਵੁੱਡ ਨੂੰ ਬਹੁਤ ਵੱਡਾ ਝਟਕਾ ਹੈ। ਅਸੀਂ ਪਰਮਾਤਮਾ ਅੱਗੇ ਉਹਨਾਂ ਦੀ ਰੂਹ ਦੇ ਸਕੂਨ ਦੀ ਅਰਦਾਸ ਕਰਾਂਗੇ ਤੇ ਹਰ ਇੱਕ ਦਾ ਸਮਾਂ ਹੈ ਜੀ, ਜਦੋਂ ਉਸ ਪਰਮਾਤਮਾ ਦਾ ਫਰਮਾਨ ਆ ਜਾਵੇ ਉਦੋਂ ਜਾਣਾ ਹੀ ਪੈਂਦਾ ਤੇ ਉਹਨਾਂ ਨੂੰ ਰਹਿੰਦੀ ਦੁਨੀਆ ਤੱਕ ਜਿਹੜਾ ਜ਼ਮਾਨੇ ਵਿੱਚ ਯਾਦ ਰੱਖਿਆ ਜਾਊਗਾ। ਖਾਸ ਕਰਕੇ ਪੰਜਾਬੀ ਉਹਨਾਂ ਦੇ ਜਿੰਨੇ ਵੀ ਪੰਜਾਬ ਦੇ ਰਹਿਣ ਵਾਲੇ ਲੋਕ ਨੇ, ਉਹ ਤਾਂ ਬਹੁਤ ਜ਼ਿਆਦਾ ਉਹਨਾਂ ਦੇ ਪ੍ਰਸ਼ੰਸਕ ਨੇ।
ਮੈਮ, ਕਲਾਕਾਰ ਤਾਂ ਬਹੁਤ ਹੁੰਦੇ, ਪਰ ਅਜਿਹੀ ਛਾਪ ਬਹੁਤ ਘੱਟ ਲੋਕ ਛੱਡ ਕੇ ਜਾਂਦੇ।
ਇਹ 'ਚ ਕੋਈ ਸ਼ੱਕ ਨਹੀਂ ਹੈਗਾ, ਉਹ ਬੜੇ ਦਮਦਾਰ ਐਕਟਰ ਸੀਗੇ, ਬੜੇ ਉਹਨਾਂ ਨੇ ਲੋਕਾਂ ਨੂੰ ਐਂਟਰਟੇਨ ਕੀਤਾ ਬੜੇ ਅੱਛੇ ਤਰੀਕੇ ਦੇ ਨਾਲ ਤੇ ਪੰਜਾਬ ਦਾ ਮਾਣ ਵੀ ਬਹੁਤ ਅੱਗੇ ਵਧਾਇਆ। ਇਸੇ ਲਈ ਚਾਹੇ ਚਲੇ ਗਏ ਆ, ਪਰ ਫਿਰ ਵੀ ਬੰਦੇ ਦੀ ਜਿਹੜੀ ਹੁਨਰ ਹੁੰਦਾ ਉਹ ਜ਼ਮਾਨੇ ਤੱਕ ਯਾਦ ਰੱਖਿਆ ਜਾਂਦਾ। ਅਸੀਂ ਪਰਮਾਤਮਾ ਅੱਗੇ ਉਹਨਾਂ ਦੀ ਪਰਿਵਾਰ ਨੂੰ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਸਾਰਾ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ ਕਿ ਠੀਕ ਰਹਿਣ।